ਕਰ ਦਈਏ ਸ਼ੁਰੂ?
ਬਹੁਤ ਹੀ ਸਤਿਕਾਰਯੋਗ ਟੀਚਰ ਸਾਹਿਬਾਨ ਤੇ ਪਿਆਰੇ ਵਿਦਿਆਰਥੀ ਸਾਥੀਓ, ਜਿਵੇਂ ਅਸੀਂ ਦੱਸ ਚੁੱਕੇ ਹਾਂ ਵੀ ਤੁਹਾਡੇ ਵਾਸਤੇ ਨਾਟਕ ਲੈ ਕੇ ਆਏ ਹਾਂ। ਨਾਟਕ ਦਾ ਨਾਮ ਹੈ ਬਸ਼ੀਰਾ। ਕੀ ਨਾਮ ਹੈ? ਬਸ਼ੀਰਾ। ਨਵਤੇਜ ਸਿੰਘ ਜੀ ਦੀ ਰਚਨਾ ਹੈ ਨਾ, ਨੌਵੀਂ ਕਲਾਸ ਦੀ ਕਹਾਣੀ ਆ, ਪਰ ਅਸੀਂ ਇਹਨੂੰ ਇਹੋ ਜਿਹੇ ਢੰਗ ਨਾਲ ਢਾਲ ਲਿਆ ਵੀ ਇਹ ਤੁਹਾਡੀ ਸਮਝ ਤੱਕ ਵੀ ਪਹੁੰਚ ਜਾਊਗਾ, ਹਨਾ। ਕਹਾਣੀ ਨੂੰ ਅਸੀਂ ਨਾਟਕ ਦੇ ਰੂਪ ਦੇ ਵਿੱਚ ਕਰਾਂਗੇ। ਨਵਤੇਜ ਸਿੰਘ ਨੌਵੀਂ ਕਲਾਸ ਦੀ ਹੈ ਜਿਹੜੀ ਰਚਨਾ ਹੈ ਨਾ, ਤੇ ਇਹਨੂੰ ਆਪਾਂ ਦੋ ਪਾਤਰਾਂ ਦੇ ਵਿੱਚ ਵੰਡਿਆ ਹੋਇਆ, ਤੇਜ ਤੇ ਬਸ਼ੀਰਾ। ਕਿਹੜੇ ਕਿਹੜੇ? ਤੇਜ ਤੇ ਬਸ਼ੀਰਾ। ਤੇਜ ਤੇ ਬਸ਼ੀਰਾ। ਜਿਹੜਾ ਤੇਜ ਆ ਉਹ ਇੱਕ ਅਧਿਆਪਕ ਦਾ ਬੱਚਾ, ਉਹਦੇ ਬਾਪੂ ਵੱਲੋਂ ਉਹਨੂੰ ਸਮਝਾਇਆ ਜਾਂਦਾ ਦੋਸਤੀ ਦੇ ਵਿੱਚ ਜਾਤ ਪਾਤ, ਊਚ ਨੀਚ, ਰੰਗ, ਨਸਲ ਆਦਿ ਭੇਦਭਾਵ ਨਹੀਂ ਕੀਤਾ ਜਾਂਦਾ। ਦੋਸਤ ਦੋਸਤ ਹੁੰਦਾ, ਉਹ ਅਮੀਰ ਜਾਂ ਗਰੀਬ ਨਹੀਂ, ਹਨਾ। ਜਿਹੜਾ ਤੇਜ ਆ ਉਹਦਾ ਸੁਪਨਾ ਇੱਕ ਲੇਖਕ ਬਣਨ ਦਾ। ਕੀ ਬਣਨ ਦਾ? ਉੱਚੀ ਬੋਲਿਆ ਕਰੋ।
ਲੇਖਕ।
ਲੇਖਕ। ਜਿਹੜੀਆਂ ਤੁਸੀਂ ਕਿਤਾਬਾਂ ਪੜ੍ਹਦੇ ਹੋ ਹਨਾ, ਉਹ ਲੇਖਕਾਂ ਦੁਆਰਾ ਲਿਖੀਆਂ ਜਾਂਦੀਆਂ। ਦੂਜੇ ਪਾਸੇ ਜਿਹੜਾ ਬਸ਼ੀਰਾ, ਉਹ ਇੱਕ ਮੱਧ ਵਰਗੀ ਪਰਿਵਾਰ ਦਾ ਬੱਚਾ, ਉਹਦਾ ਸੁਪਨਾ ਇੱਕ ਫੁੱਟਬਾਲ ਪਲੇਅਰ ਬਣਨ ਦਾ, ਖਿਡਾਰੀ ਬਣਨ ਦਾ। ਕੀ ਬਣਨ ਦਾ? ਖਿਡਾਰੀ। ਜਿਵੇਂ ਤੁਸੀਂ ਵੀ ਫੁੱਟਬਾਲ ਖੇਡਦੇ ਹੋਵੋਗੇ ਜਾਂ ਕੋਈ ਹੋਰ ਗੇਮ ਕਰਦੇ ਹੋਵੋਗੇ, ਸੇਮ ਉਹਦਾ ਵੀ ਸੁਪਨਾ ਸੀਗਾ ਵੀ ਮੈਂ ਖਿਡਾਰੀ ਬਣਾ, ਹਨਾ। ਬਾਕੀ ਉਹਨਾਂ ਦੀ ਦੋਸਤੀ ਕਿੰਨੀ ਕੁ ਗਹਿਰੀ ਆ, ਆਪਾਂ ਨਾਟਕ 'ਚ ਹੀ ਵੇਖਦੇ ਹਾਂ। ਬਸ਼ੀਰੇ, ਓ ਬਸ਼ੀਰੇ।
ਹਾਂ ਬਾਈ ਤੇਜ।
ਕੀ ਹਾਲ ਨੇ?
ਵਧੀਆ ਬਾਈ।
ਯਾਰ ਮੈਂ ਤੈਨੂੰ ਲੱਭਦਾ ਫਿਰਦਾ ਸੀ।
ਕਿਉਂ?
ਮੈਂ ਤੇਰੇ ਤੋਂ ਇੱਕ ਗੱਲ ਪੁੱਛਣੀ ਆ।
ਪੁੱਛ।
ਤੂੰ ਮੈਨੂੰ ਆ ਦੱਸ, ਤੂੰ ਮੇਰਾ ਪੱਕਾ ਨਹੀਂ ਆ ਓਏ?
ਮੈਂ ਤੇਰਾ ਪੱਕਾ ਆੜੀ ਆ।
ਸੱਚੀ ਪੱਕਾ ਸੱਚੀ ਪੱਕਾ ਲਓ ਵੀ ਦੋਸਤੋ, ਮੈਂ ਆ ਤੇਜ, ਇਹ ਆ ਬਸ਼ੀਰਾ, ਇਹ ਆ ਮੇਰਾ ਪੱਕਾ ਆੜੀ।
ਸੱਚੀ ਪੱਕਾ ਆੜੀ ਆ। ਸੱਚੀ ਪੱਕਾ ਆੜੀ ਆ।
ਇੱਕ ਗੱਲ ਹੋਰ ਸੀ ਓਏ, ਇੱਕ ਗੱਲ ਹੋਰ ਆ।
ਪੁੱਛ।
ਲੈ ਗਏ ਉਹਨੂੰ, ਲੈ ਗਏ।
ਤੂੰ ਮੈਨੂੰ ਐਂ ਦੱਸ ਵੀ ਤੂੰ ਮੇਰਾ ਪੱਕਾ ਆੜੀ ਆ?
ਮੈਂ ਚੱਕ ਦਾ ਮਾਰੂ ਸੱਚੀ ਪੱਕਾ ਆੜੀ, ਪੱਕਾ ਲੈ ਕਹਿ ਦਾ ਪੱਕਾ ਆੜੀ ਆ।
ਅੱਛਾ, ਜੇ ਤੂੰ ਡੱਬ ਮਾਰੇਗਾ ਫੇਰ ਤੂੰ ਭਾਈ ਮੇਰਾ ਪੱਕਾ ਆੜ ਹੋਈਆਂ, ਕਿਉਂਕਿ ਦੋਸਤੋ ਜਦੋਂ ਵੀ ਮਾਰਦਾ ਆਪਣਾ ਹੀ ਮਾਰਦਾ, ਤੇ ਸਿਆਣੇ ਕਹਿੰਦੇ ਆ ਵੀ ਆਪਦਾ ਮਾਰੂ ਸਾਵੇਂ ਛੁੱਟੂ, ਹਨਾ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹਲਕੀਆਂ ਹਲਕੀਆਂ ਲੜਾਈਆਂ, ਹਲਕੀ ਹਲਕੀ ਨੋਕ ਝੋਕ ਜਿਹੜੀ ਚੱਲਦੀ ਰਹਿੰਦੀ ਆ। ਸਮਾਂ ਆਉਂਦਾ ਤੇਜ ਦਾ ਜਨਮ ਦਿਨ ਆ ਜਾਂਦਾ। ਉਹਦੇ ਜਨਮ ਦਿਨ ਦੇ ਉੱਤੇ ਵੱਡੇ ਵੱਡੇ ਲੋਕ ਆਉਂਦੇ ਆ, ਉਹਦੇ ਵਾਸਤੇ ਮਹਿੰਗੇ ਮਹਿੰਗੇ ਗਿਫਟ ਲੈ ਕੇ ਆਉਂਦੇ ਆ, ਪਰ ਉਹਦਾ ਜਿਗਰੀ ਯਾਰ ਬਸ਼ੀਰਾ ਨਹੀਂ ਆਉਂਦਾ। ਤਾਂ ਤੇਜ ਸੋਚਦਾ ਕਿ ਨਾ ਮੈਂ ਹੀ ਉਹਦੇ ਕੋਲੇ ਚਲਿਆ ਜਾਵਾਂ। ਬਾਕੀ ਦੇਖਦੇ ਹਾਂ ਅੱਗੇ ਕੀ ਗੱਲਬਾਤ ਕਰਨਗੇ ਉਹ। ਬਸ਼ੀਰੇ, ਓ ਬਸ਼ੀਰੇ।
ਹਾਂ ਬਾਈ ਤੇਜ।
ਤੈਨੂੰ ਪਤਾ ਅੱਜ ਬਹੁਤ ਖਾਸ ਦਿਨ ਹੈ।
ਮੈਨੂੰ ਪਤਾ ਅੱਜ ਬਹੁਤ ਖਾਸ ਦਿਨ ਆ।
ਮੈਨੂੰ ਪਤਾ ਸੀ ਤੈਨੂੰ ਪਤਾ ਹੋਊਗਾ। ਚੱਲ ਬੋਲ ਦੇ।
ਬੋਲਦਾ।
ਬੋਲ ਦੇ।
ਅੱਜ ਮੰਗਲਵਾਰ ਆ।
ਓਏ ਮੰਗਲਵਾਰ ਤਾਂ ਹੈਗਾ ਗੁਰੂ, ਇਹ ਤੂੰ ਵੀ ਖਾਸ ਦਿਨ ਆ।
ਇਹ ਤੂੰ ਵੀ ਖਾਸ।
ਹਾਂ, ਸੋਚ।
ਲੱਗ ਗਿਆ ਉਹ ਪਤਾ।
ਚਾਹੀਦਾ ਫਿਰ।
ਅੱਜ ਪੱਕਾ ਗੁਰਦੁਆਰੇ ਦਸਵੀਂ ਲੰਗਰ ਖਾ ਕੇ ਆਵਾਂਗੇ।
ਓਏ ਲੰਗਰਾਂ ਚੋਂ ਧਿਆਨ ਹਟਾ ਲਿਆ ਕਰੋ ਓਏ। ਤੈਨੂੰ ਪਤਾ ਇਹ ਤੂੰ ਵੀ ਖਾਸ ਦਿਨ ਆ ਬਾਬੇ, ਹੋਰ ਸੋਚ।
ਇਹ ਤੂੰ ਖਾਸ।
ਹਾਂ, ਦਿਮਾਗ ਨਾਲ ਸੋਚ।
ਦਿਮਾਗ ਨਾਲ ਹੀ ਸੋਚੂ।
ਹਾਂ ਹੈਗਾ।
ਹਾਂ।
ਚੱਲ ਸੋਚ ਫਿਰ।
ਸੋਚ ਲਿਆ ਓਏ।
ਕਹਿ ਦੇ।
ਲੱਗ ਗਿਆ ਪਤਾ। ਅੱਜ ਪੱਕਾ ਦੀਵਾਲੀ ਨੂੰ ਪਟਾਕੇ ਚਲਾਵਾਂਗੇ।
ਹਾਂ, ਕਹਿ ਦੇ ਫਿਰ।
ਬਾਈ ਯਾਰ, ਕਦੇ ਤੁਹਾਡਾ ਛੁੱਟੀਆਂ 'ਚ ਧਿਆਨ ਹੁੰਦਾ, ਕਦੇ ਤੁਹਾਡਾ ਲੰਗਰਾਂ 'ਚ ਧਿਆਨ ਹੁੰਦਾ। ਨਾ ਤਾਂ ਅੱਜ ਦੀਵਾਲੀ ਹੈ ਤੇ ਨਾ ਅੱਜ ਦਸਵੀਂ ਆ। ਤੈਨੂੰ ਪਤਾ ਅੱਜ ਕੀ ਆ?
ਆਪ ਹੀ ਦੱਸ ਦੇ, ਮੈਨੂੰ ਨਹੀਂ ਪਤਾ।
ਓਏ, ਅੱਜ ਤੇਰੇ ਭਰਾ ਦਾ ਜਨਮ ਦਿਨ ਆ।
ਓ ਜਨਮ ਦਿਨ ਉਹ ਵੀ ਤੇਰਾ?
ਹਾਂ। ਕਿਉਂ, ਮੇਰਾ ਨਹੀਂ ਹੋ ਸਕਦਾ?
ਆ ਸਕਦਾ ਵੀ, ਆ ਸਕਦਾ ਨਾ, ਆ ਸਕਦਾ। ਕਹਿ ਦਈਏ ਆਪਾਂ ਫਿਰ ਇਹਨੂੰ?
ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ।
ਕਹਿਦਾ ਕਹਿਦਾ ਹੈਪੀ ਦੁਸਹਿਰਾ।
ਉਹ ਬਾਈ, ਹੈਪੀ ਦੁਸਹਿਰਾ ਨਹੀਂ ਹੁੰਦਾ ਯਾਰ, ਹੈਪੀ ਬਰਥਡੇ ਕਹੀਦਾ ਹੁੰਦਾ।
ਚੰਗਾ ਯਾਰ, ਮੈਨੂੰ ਨਹੀਂ ਪਤਾ।
ਦੋਸਤੋ, ਗੱਲ ਹੱਸਣ ਵਾਲੀ ਵੀ ਆ ਤੇ ਗੱਲ ਸੋਚਣ ਵਾਲੀ ਵੀ ਆ। ਸੋਚਣ ਵਾਲੀ ਇਸ ਕਰਕੇ ਆ ਵੀ ਬਸ਼ੀਰੇ ਨੇ ਕਦੇ ਆਪਦਾ ਜਨਮ ਦਿਨ ਮਨਾਇਆ ਨਹੀਂ ਸੀ। ਉਹਨੂੰ ਨਹੀਂ ਸੀ ਪਤਾ ਕਿਵੇਂ ਕਿਹਾ ਜਾਂਦਾ ਜਾਂ ਕਿਵੇਂ ਇਨਵਾਈਟ ਕੀਤਾ ਜਾਂਦਾ ਜਾਂ ਕਿਵੇਂ ਵਿਸ਼ ਕੀਤਾ ਜਾਂਦਾ। ਬਾਕੀ ਨਾਟਕ 'ਚ ਦੇਖਦੇ ਹਾਂ ਅੱਗੇ ਕੀ ਗੱਲਬਾਤ ਕਰਨਗੇ। ਬਸ਼ੀਰੇ, ਤੇਰੇ ਤੈਨੂੰ ਪਤਾ ਮੈਂ ਤੇਰੇ ਵਾਸਤੇ ਬਹੁਤ ਖਾਸ ਚੀਜ਼ ਲੈ ਕੇ ਆਇਆ।
ਹਾਂ ਬਾਈ ਤੇਜ। ਹਾਂ ਚੀਜ਼ ਮੇਰੇ ਖਾਤਰ?
ਹਾਂ, ਪਹਿਲਾਂ ਅੱਖਾਂ ਬੰਦ ਕਰ।
ਨਾ ਉਹ ਭਰਾਵਾ, ਆਪਾਂ ਨਹੀਂ ਕਰਦੇ ਔਖਾ ਔਖਾ ਬੰਦ, ਤੇਰਾ ਕੁ ਰੋੜਾ ਮਾਰ ਕੇ ਭੱਜ।
ਨਹੀਂ ਮਾਰਦਾ, ਅੱਖਾਂ ਤਾਂ ਬੰਦ ਕਰ।
ਪੱਕਾ ਪੱਕਾ ਕਰ ਲਿਆ ਬੰਦ, ਖਾ ਕਰ ਲੀਆਂ।
ਹਾਂ, ਪੱਕਾ ਕਰ ਲੰਗਾ। ਏ ਆ ਵੇਖ।
ਬਾਈ ਤੇਜ, ਬਾਈ ਫੁੱਟਬਾਲ
ਹਾਂ ਹਾਂ, ਫੁੱਟਬਾਲ ਹੀ ਆ।
ਯਾਰ, ਇਹ ਤੇਰੇ ਲਈ ਫੁੱਟਬਾਲ ਹੋ ਗਈ ਬਾਈ, ਪਰ ਮੇਰੇ ਲਈ ਮੇਰੀ ਜ਼ਿੰਦਗੀ ਹੈ ਯਾਰ। ਤੈਨੂੰ ਪਤਾ ਨਾ ਤੇਜ, ਮੈਂ ਫੁੱਟਬਾਲ ਦਾ ਖਿਡਾਰੀ ਬਣਨਾ ਚਾਹਣਾ, ਪਰ ਬਈ ਘਰ ਦੇ ਮਾੜੇ ਹਾਲਾਤ ਹੋਣ ਕਰਕੇ ਮੈਂ ਇੱਕ ਫੁੱਟਬਾਲ ਨਹੀਂ ਲੈ ਸਕਿਆ।
ਹੂੰ
ਇਹ ਫੁੱਟਬਾਲ ਨਾਲ ਦਿਨ ਰਾਤ ਮੈਂ ਮਿਹਨਤ ਕਰੂੰਗਾ, ਆਪਣੇ ਆਪਣੇ ਮਾਂ-ਬਾਪ ਦਾ ਤੇ ਆਪਣੇ ਟੀਚਰ ਦਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰੂੰਗਾ। ਬਾਈ ਤੇਜ, ਤੇਰਾ ਬਹੁਤ ਬਹੁਤ ਧੰਨਵਾਦ ਮੈਨੂੰ ਫੁੱਟਬਾਲ ਦੇਣ ਲਈ।
ਕੋਈ ਗੱਲ ਨਹੀਂ ਬਸ਼ੀਰਿਆ। ਕਹਿੰਦੇ ਉਹ ਦੋਸਤ ਹੀ ਕੀ ਜੋ ਤੁਹਾਡੇ ਮਾੜੇ ਸਮੇਂ ਦੇ ਵਿੱਚ ਨਾਲ ਨਾ ਖੜਿਆ। ਤੁਹਾਡੇ ਵੀ ਦੋਸਤ ਹੋਣਗੇ, ਤੁਹਾਡੇ ਵੀ ਸੁਪਨੇ ਹੋਣਗੇ, ਹਨਾ?
ਕਹਿ ਹੈਪੀ।
ਸੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਜੀ ਜਾਨ ਦੇ ਨਾਲ ਮਿਹਨਤ ਕਰੋ, ਪੜ੍ਹਾਈ ਕਰੋ, ਤਾਂ ਕਿ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਸਕੋ। ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਦੋਸਤਾਂ ਨੂੰ ਨਾਲ ਜ਼ਰੂਰ ਰੱਖੋ ਜਿਹੜੇ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਣ ਤੱਕ ਤੁਹਾਡੀ ਮਦਦ ਕਰਨ, ਨਾ ਕਿ ਤੁਹਾਨੂੰ ਰਾਹਾਂ ਦੇ ਵਿੱਚ ਉਲਝਾ ਕੇ ਮੰਜ਼ਿਲ ਤੋਂ ਦੂਰ ਕਰ ਦੇਣ, ਹਨਾ? ਖੈਰ, ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਏ। ਦਿਨ ਜਾਂਦੇ ਆ, ਹਫ਼ਤੇ ਜਾਂਦੇ ਆ, ਮਹੀਨੇ ਹੋ ਜਾਂਦੇ ਆ। ਬਸ਼ੀਰਾ ਜਿਹੜਾ ਹੌਲੀ ਹੌਲੀ ਸਕੂਲੋਂ ਆਉਣੋਂ ਹਟ ਜਾਂਦਾ। ਤੇਜ ਦੇ ਦਿਮਾਗ 'ਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਆ ਵੀ ਯਾਰ ਕਿਤੇ ਬਸ਼ੀਰੇ ਨੂੰ ਕੁਛ ਹੋ ਤਾਂ ਨਹੀਂ ਗਿਆ ਜਾਂ ਉਹਦੇ ਕਿਸੇ ਪਰਿਵਾਰਕ ਮੈਂਬਰ ਨੂੰ।
ਬਸ਼ੀਰ ਬਸ਼ੀਰਾ ਨੇ ਤਾਂ ਦੂਜਾ ਬਣਨਾ ਸੀ, ਬਸ਼ੀਰੇ ਨੇ ਦੂਜਾ ਬਣਨਾ ਸੀ ਹਨਾ। ਇਹ ਚ ਘੜੀ ਕੜਾ ਪਾਇਆ, ਸ਼ੂਜ਼ ਵੀ
ਇਹ ਪਤਾ ਕਰਨ ਦੇ ਲਈ ਤੇਜ ਆ ਜਿਹੜਾ ਉਹਦੇ ਪਿੰਡ ਵੱਲ ਨੂੰ ਤੁਰ ਪੈਂਦਾ। ਤਾਂ ਅੱਗੇ ਜਾ ਕੇ ਕੀ ਵੇਖਦਾ? ਬਸ਼ੀਰਾ ਖੇਤਾਂ ਦੇ ਵਿੱਚ ਪਸ਼ੂ ਚਾਰ ਰਿਹਾ ਹੁੰਦਾ ਤੇ ਨਾਲ ਨਾਲ ਗਾ ਰਿਹਾ ਹੁੰਦਾ।
ਨਾਈਕੀ।
ਇਹ ਕਾਹਦੇ ਰਿਸ਼ਤੇ ਨਾਤੇ ਨੇ, ਬਸ ਬੈਂਕਾਂ ਵਾਲੇ ਖਾਤੇ ਨੇ। ਭੈਣ ਭਾਈ ਚੋਂ ਪਿਆਰ ਹੈ ਮੁੱਕਿਆ, ਰਿਸ਼ਤਿਆਂ ਵਿੱਚੋਂ ਸਤਿਕਾਰ ਹੈ ਮੁੱਕਿਆ।
ਕਹਿਣ ਦਾ ਭਾਵ ਇਹ ਆ ਵੀ ਅੱਜ ਕੱਲ੍ਹ ਦੇ ਜਿਹੜੇ ਰਿਸ਼ਤੇ ਨਾਤੇ ਉਹ ਮਤਲਬ ਜਿਹਦੇ ਰਹਿ ਗਏ ਆ, ਇਹਨਾਂ ਦੇ ਵਿੱਚ ਪਿਆਰ ਤੇ ਸਤਿਕਾਰ ਜਿਹੜਾ ਖਤਮ ਹੁੰਦਾ ਜਾ ਰਿਹਾ। ਪਰ ਅਸਲ ਦੇ ਵਿੱਚ ਐਵੇਂ ਨਹੀਂ ਹੋਣਾ ਚਾਹੀਦਾ। ਰਿਸ਼ਤਿਆਂ ਦੇ ਵਿੱਚ ਪਿਆਰ ਤੇ ਸਤਿਕਾਰ ਦਾ ਹੋਣਾ ਬਹੁਤ ਲਾਜ਼ਮੀ ਆ, ਤਾਂ ਹੀ ਇਹ ਲੰਬੇ ਸਮੇਂ ਤੱਕ ਟਿਕੇ ਰਹਿੰਦੇ ਆ। ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਾਂ-ਪਿਓ ਦਾ ਤੇ ਆਪਣੇ ਅਧਿਆਪਕਾਂ ਦਾ ਸਤਿਕਾਰ ਹੈ ਜਿਹੜਾ ਉਹ ਦਿਲ ਤੋਂ ਕਰਨਾ। ਜੇ ਅਸੀਂ ਅੱਜ ਤੁਹਾਡੇ ਸਾਹਮਣੇ ਬੋਲਣ ਜੋਗੇ ਹੋਏ ਆ ਜਾਂ ਅਸੀਂ ਨਾਟਕ ਕਰਨ ਜੋਗੇ ਹੋਏ ਆ, ਇਹ ਸਾਡੇ ਅਧਿ-